ਤੇ MLA ਲੋਕਾਂ ਦਾ ਮਾਈ ਬਾਪ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ ਨਾ? 3 ਸਾਲਾਂ ਦੇ ਵਿੱਚ ਤੁਸੀਂ ਅੱਜ ਪੂਰਾ ਭੁੱਚੋ ਖੁਰਦ ਦਾ ਮੂੰਹ ਦੇਖਿਆ ਤੇ ਉਹ ਵੀ ਸਿਰਫ ਆਹ ਦੋ ਕਮਰੇ। ਠੀਕ ਹੈ, ਉਦਘਾਟਨ ਤੁਸੀਂ ਇਹਦਾ ਆਏ ਕਰ, ਚੰਗੀ ਗੱਲ ਆ, ਤੁਸੀਂ ਆਪਦਾ ਕਰਦੇ, ਤੁਹਾਡੀ ਪਾਰਟੀ ਦਾ ਹੱਕ ਬਣਦਾ MLA ਦਾ। ਇੱਕ ਤਾਂ ਸਾਡੀ ਸਮੱਸਿਆ ਵੀ ਲਗਭਗ 4 ਸਾਲ ਹੋ ਗਏ, ਜਿਹੜਾ ਤੁਸੀਂ ਦਾਅਵਾ ਕਰਦੇ ਆ ਕਿ ਹਰੇਕ ਖੇਤ ਦੇ ਤੱਕ ਨਹਿਰੀ ਪਾਣੀ ਪਹੁੰਚ ਗਿਆ, ਸਾਡੇ 4 ਸਾਲਾਂ ਤੱਕ ਇੱਕ ਬੂੰਦ ਵੀ ਨਹਿਰੀ ਪਾਣੀ ਨਹੀਂ ਪਹੁੰਚਿਆ। ਤੁਹਾਨੂੰ ਕਿੰਨੇ ਵਾਰ ਮੰਗ ਪੱਤਰ ਦਿੱਤੇ? ਦੂਜਾ ਸਰ ਇਹ ਆ ਵੀ ਸਾਡੇ ਲੋਕਾਂ ਦੇ ਪਸ਼ੂ ਮਰੇ ਸੀ, ਭੁੱਚੋ ਖੁਰਦ ਦੇ ਲੋਕਾਂ ਦੇ ਪਸ਼ੂ ਮਰੇ ਆ। ਘੱਟ ਤੋਂ ਘੱਟ ਤੁਹਾਡਾ ਫਰਜ਼ ਸੀ ਵੀ ਕੱਲੇ ਕੱਲੇ ਘਰੇ ਨਹੀਂ ਜਾ ਸਕਦੇ, ਇੱਕ ਥਾਂ ਸੱਦ ਕੇ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਤਾਂ ਕਰ ਸਕਦੇ ਸੀ। ਇਹ ਤਾਂ ਤੁਹਾਡੀ ਜ਼ਿੰਮੇਵਾਰੀ ਸੀ ਨਾ। ਠੀਕ ਆ, ਤੁਸੀਂ ਦੱਸੋ ਵੀ ਭੁੱਚੋ ਖੁਰਦ ਦੇ ਵਿੱਚ 3 ਸਾਲਾਂ ਦੇ ਵਿੱਚ ਤੁਹਾਡੇ ਕੋਲੇ ਟਾਈਮ ਕਿਉਂ ਨਹੀਂ ਸੀਗਾ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ?
ਜੇ ਤੂੰ ਨਹੀਂ ਮਿਲਿਆ ਤਾਂ ਫਿਰ ਹੁਣ ਦੱਸ ਕੀ ਕਰੀਏ?
ਦੱਸੋ ਕਿੱਥੇ ਆ ਸਰ, ਦੱਸੋ ਕਿੱਥੇ ਆ?
ਮੈਡਮ ਜੀ, ਆਏ ਨਹੀਂ ਹੈ।
ਇਹ ਦੇਖੋ, ਤੁਸੀਂ ਸਾਨੂੰ ਐਂ ਦੱਸ ਦਿਓ ਵੀ ਕਿਹੜਾ ਓਪਨ ਕਿੱਥੇ ਆ। MLA ਲੋਕਾਂ ਦਾ ਮਾਂ-ਬਾਪ ਹੁੰਦਾ, ਲੋਕ ਇਸ ਕਰਕੇ ਚੁਣਦੇ ਆ ਵੀ ਸਾਡੀ ਗੱਲ ਰੱਖੂਗਾ। ਠੀਕ ਹੈ, ਦੂਜੀ ਆਪਣੀ ਮੇਨ ਬੱਸ ਅੱਡੇ
ਜੇ ਤੁਸੀਂ ਮੇਰੇ ਕੋਲ ਆਪ ਹੀ ਪਹੁੰਚਦੇ ਨੂੰ ਮੈਂ ਦੱਸੂ ਕੀ ਕਰਾਂ।
ਨਹੀਂ ਸਰ, ਐ ਨਹੀਂ ਹੁੰਦਾ।
ਮੇਰੇ ਕੋਲ ਆਪ ਹੀ ਆਏ ਨੇ।
ਦੇਖੋ, ਜੇ ਅਸੀਂ ਆ ਜਾਂਦੇ ਆ, ਸਾਡਾ ਫਰਜ਼ ਆ ਤੁਹਾਨੂੰ ਗੱਲ ਦੱਸਣ ਦਾ। ਜੇ ਅਸੀਂ ਤੁਹਾਨੂੰ ਗੱਲ ਨਾ ਦੱਸਾਂਗੇ, ਉਹਦਾ ਮਸਲਾ ਤਾਂ ਨਹੀਂ ਹੱਲ ਹੁੰਦਾ ਨਾ। ਤੁਸੀਂ ਇਹ ਹੁਣ ਤੱਕ ਕਹਿੰਦੇ ਰਹੇ ਹੋ ਵੀ ਜਿਹੜਾ ਸਰਕਾਰ ਕੋਈ ਬਣਾਉਂਦੀ ਆ, ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਜੇ ਕੋਈ ਸਕੂਲਾਂ ਦਾ ਕੁਝ ਕਰਦੇ ਆ ਸਰਕਾਰ ਦੀ, ਕਹਿੰਦੇ ਨੀਂਹ ਪੱਥਰ ਦੀ ਤਾਂ ਲੋੜ ਹੀ ਨਹੀਂ। ਜੇ ਨਹੀਂ ਲੋੜ ਤਾਂ ਉਹ ਆਪਾਂ ਤੁਹਾਡੇ ਵਾਲੇ ਜਿਹੜਾ ਭਾਈ ਭੰਡਾ ਸਾਹਿਬ, ਆਪਾਂ ਉਹਦੀ ਸਾਰੀ ਗੱਲਬਾਤ ਹੀ ਕੱਢ ਲੈਂਦੇ ਆ ਵੀ ਕਈ ਇਹ ਨਾ ਰਹੇ ਵੀ ਯਾਰ ਅਸੀਂ ਤੇ ਕਦੇ ਕਹੇ ਨਹੀਂ ਵੀ ਯਾਰ ਜਿਹੜੀ ਕੋਈ ਸਮੱਸਿਆ ਹੈਗੀ ਆ ਸਕੂਲਾਂ ਦੀ ਹੈਗੀ ਆ ਵੀ ਉਹ ਤੇ ਅਸੀਂ ਕੁਝ ਕਰ ਨਹੀਂ ਰਹੇ। ਠੀਕ ਹੈ ਨਾ? ਆ ਚੱਕੋ।
ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦੋ, ਸਮਾਰਟ ਸਕੂਲ ਲਿਖ ਦੋ, ਸਮਾਰਟ ਥੋੜੀ ਬਣ ਜਾਂਦਾ। ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਨਹੀਂ ਹਟਦਾ, ਇਹਦੇ ਵਾਸਤੇ ਕੀਮੋਥੈਰੇਪੀ ਕਰਨੀ ਪੈਂਦੀ ਹੈ। ਕੱਲੀ ਬਿਲਡਿੰਗ ਨੂੰ ਸਕੂਲ ਨਹੀਂ ਕਹਿੰਦੇ। ਦੋ ਡੱਬੇ ਡਿਸਟੈਂਪਰ ਦੇ ਬਾਹਰ ਰੰਗ ਕਰ ਦੋ, ਸਮਾਰਟ ਸਕੂਲ ਲਿਖ ਦੋ, ਸਮਾਰਟ ਥੋੜੀ ਬਣ ਜਾਂਦਾ। ਕੈਂਸਰ ਤੇ ਦੋ ਡੱਬੇ
ਠੀਕ ਹੈ ਨਾ? ਦੂਜਾ ਜਿਹੜੇ ਲੋਕਾਂ ਦੇ ਬੁਨਿਆਦੀ ਸਵਾਲ ਆ, ਕਰਜ਼ਾ ਮਾਫੀ ਵਾਲੇ, ਤੁਹਾਡੇ ਸਰਕਾਰ ਨੇ ਇੱਕ ਲਫ਼ਜ਼ ਨਹੀਂ ਬੋਲਿਆ ਵੀ ਜਿਹੜਾ ਲੋਕਾਂ ਜਿੰਮੇ ਕਰਜ਼ਾ ਚੜਿਆ ਸੀ ਉਹਦਾ ਕੀ ਕਰਾਂਗੇ। ਠੀਕ ਆ, ਪੰਜਾਬ ਦੇ ਪਾਣੀਆਂ ਬਾਰੇ ਤੁਹਾਡੀ ਪਾਰਟੀ ਦਾ ਕੀ ਸਟੈਂਡ ਆ, ਪਹਿਲਾਂ ਤਾਂ ਇਹ ਦੱਸੋ, ਦਰਿਆਵਾਂ ਦੇ ਪਾਣੀ
ਨਹਿਰ ਕੱਢਦਾ ਰਹੇ ਆ। ਨਹੀਂ, ਫਿਰ ਇੱਕ ਮਿੰਟ, ਹੁਣ ਸਾਡੇ ਉੱਥੇ ਗਏ ਹੋਏ ਆ, ਸਾਰੇ ਵਲੰਟੀਅਰ ਗਏ ਹੋਏ ਆ, ਸਰਕਾਰ ਉੱਥੇ ਬੈਠੀ ਹੈ।
ਤੁਸੀਂ ਮੈਨੂੰ ਸਰ ਇਹ ਦੱਸੋ, ਜਿਹੜਾ ਐਕਟ 21 ਦਾ ਆਇਆ ਪਿਆ, ਜਿਹੜਾ ਪਾਣੀ ਸੇਫਟੀ ਐਕਟ ਆਇਆ ਵੇ 21 ਦਾ, ਆਪਣੀ ਸਰਕਾਰ ਨੇ ਉਹਨੂੰ ਰੱਦ ਕੀਤਾ?
ਜਿਹੜੇ ਦਿਨ ਇਹ ਯਾਰ ਹੁਣ ਕਰਤਾ ਦਿੱਤਾ ਰੱਦ, ਵਿਧਾਨ ਸਭਾ ਸਪੈਸ਼ਲ ਬੁਲਾ ਕੇ।
ਉਹ ਰੱਦ ਕਰਤਾ ਵੀ ਜਾਣੀ ਕਿ ਰਿਪੀਰੀਅਨ ਕਾਨੂੰਨ ਮੁਤਾਬਕ ਪਾਣੀ ਦਾ ਦਰਿਆਵਾਂ ਤੇ ਹੱਕ ਕਿਹਦਾ ਬਣਦਾ?
ਪੰਜਾਬ ਦਾ ਹੀ ਬਣਦਾ।
ਚਲੋ, ਪੰਜਾਬਾਂ ਦਾ ਬਣਦਾ, ਇਹ ਤੁਹਾਡਾ ਸਟੈਂਡ ਹੈਗਾ ਸਰ। ਹਰਿਆਣੇ ਤਾਂ ਤੁਸੀਂ ਕਹਿੰਦੇ ਆ ਵੀ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ।
ਇਹ ਪਹਿਲਾਂ ਦੇ ਸਮਝੌਤੇ ਹੋਏ ਆ ਵੀ ਕਿੰਨੇ ਕੁ ਕੁਝ ਪਰਸੈਂਟ ਪਾਣੀ ਦਾ ਜਾਊਗਾ ਹੁਣ।
ਕੁਛ ਲਿਮਟ ਚ ਪਾਣੀ।
ਨਹੀਂ ਨਹੀਂ, ਲਿਮਟ ਚ ਨਹੀਂ, ਉਹ ਪਤਾ ਕੀ ਹੈ ਨਾ, ਜਿਹੜਾ ਰਿਪੀਰੀਅਨ ਕਾਨੂੰਨ ਆ ਉਹਦੇ ਮੁਤਾਬਕ ਜਿੱਥੋਂ ਦੀ ਦਰਿਆ ਲੰਘਦਾ ਉਹਦਾ ਹੱਕ ਹੁੰਦਾ।
ਕੇਜਰੀਵਾਲ ਆਪ ਕਹਿੰਦਾ ਵੀ ਹਰਿਆਣੇ ਨੂੰ ਵੀ ਪਾਣੀ ਮਿਲਣਾ ਚਾਹੀਦਾ, ਦਿੱਲੀ ਨੂੰ ਵੀ ਮਿਲਣਾ ਚਾਹੀਦਾ। ਜੇ ਇਹਦਾ ਹੱਲ ਨਹੀਂ ਕਰਦਾ ਪੀਐਮ, ਮੇਰੇ ਨਾਲ ਚਾਹ ਪੀ ਕੇ ਹੱਲ ਕਰੇ।
ਜਿਵੇਂ ਮਤਲਬ 40% ਜਾਂ 60% ਦੇ ਜਿਵੇਂ ਰੇਸ਼ੋ ਦੇ ਹਿਸਾਬ ਨਾਲ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪਾਣੀ ਮਿਲੂਗਾ।
ਨਹੀਂ, ਹੁਣ ਮੈਨੂੰ ਤੁਸੀਂ ਐਂ ਦੱਸੋ, ਸੀਐਮ ਦਾ ਕੰਮ ਕੀ ਆ ਜਾ ਕੇ ਭਾਖੜਾ ਬਿਆਸ ਮੋੜ ਤੇ ਜਾ ਕੇ ਧਰਨਾ ਲਾਵੇ?
ਹਾਂ,
ਉਹਦਾ ਕੰਮ ਆ ਵਿਧਾਨ ਸਭਾ 'ਚ ਮਤਾ ਕਰਨਾ, ਕੋਰਟ ਰਾਹੀਂ ਉਹਦੇ ਲੜਨਾ।
ਤੇ ਮਤਾ ਹੁਣ ਪਾ ਤਾਂ ਲਿਆ ਉੱਥੇ, ਮਤਾ ਹੀ ਪਾ ਲਿਆ ਵਿਧਾਨ ਸਭਾ 'ਚ।
ਕੌਣ ਕੋਰਟ ਰਾਹੀਂ ਕਿੱਥੇ ਆ? ਦੱਸੋ ਕਿਹੜਾ ਕਿੱਥੇ ਆ? ਕੋਰਟ ਤਾਂ ਗਈ ਨਹੀਂ ਸੁਪਰੀਮ ਕੋਰਟ ਤਾਂ।
ਉਹ ਯਾਰ ਜਦੋਂ ਨਹੀਂ, ਜਦੋਂ ਮਤਾ ਹੀ ਪਾ ਲਿਆ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ
ਤੁਸੀਂ ਕਾਪੀ ਲਿਆਓ ਵੀ ਜਿਹੜਾ ਤੁਸੀਂ 21 ਵਾਲਾ ਜਿਹੜਾ ਰਿਜੈਕਟ ਕੀਤਾ।
ਯਾਰ ਹੁਣ ਮੈਂ ਕਾਪੀ ਜੇਬ 'ਚ ਪਾਈ ਫਿਰਦਾ, ਨਾਲ ਦੱਸ ਕਰ ਲਾ ਗੱਲ।
ਚਲੋ ਚਲੋ, ਤੁਹਾਡੀ ਇਹ ਗੱਲ ਮੰਨਦੇ ਆ। ਫੇਰ ਤੁਹਾਡਾ ਸੀਐਮ ਲਗਾਤਾਰ ਜਥੇਬੰਦੀਆਂ ਬਾਰੇ ਇਹ ਬੋਲਦਾ ਵੀ ਇਹ ਕਿੱਥੇ ਵੜ ਗਈਆਂ, ਪਾਣੀਆਂ ਦੇ ਮਸਲੇ ਤੇ ਕਿਉਂ ਨਹੀਂ ਬੋਲਦੀਆਂ? ਅਸੀਂ ਕਹਿੰਦੇ ਅੱਜ ਚਲੋ ਦਿੱਲੀ ਬੈਠੋ ਜਾ ਕੇ ਮੋਦੀ ਦੇ ਖਿਲਾਫ, ਅਸੀਂ ਨਾਲ ਚੱਲਦੇ। ਇਹ ਚੀਜ਼ ਦੇ ਖੂਨ ਲਾ ਕੇ ਜਿਹੜਾ ਸ਼ਹੀਦ ਬਣਨ ਵਾਲੀ ਡਰਾਮੇਬਾਜ਼ੀ ਆ ਤੇ ਜਥੇਬੰਦੀਆਂ ਬਾਰੇ ਜਿਹੜਾ ਲਗਾਤਾਰ ਜ਼ਹਿਰ ਉਗਲਦਾ, ਉਹ ਕਹਿੰਦੇ ਵੀ ਇਹਨਾਂ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਆਹ ਪ੍ਰੈਸ ਖੜੀ ਆ, ਜਿੰਨੇ ਮੰਗ ਪੱਤਰ, ਜੇ ਇੱਕ ਵੀ ਗੱਲ ਪਾਣੀ ਦੀ ਨਾ ਹੋਈ, ਓਨੇ ਛਿੱਤਰ ਸਾਡੇ ਸਿਰ। ਘੱਟ ਤੋਂ ਘੱਟ ਸੀਐਮ ਨੂੰ ਗੱਲ ਕਰਨ ਵੇਲੇ ਮਰਜ਼ਾਦਾ ਤਾਂ ਰੱਖਣੀ ਚਾਹੀਦੀ ਹੈ, ਜਿਹੜੀ ਉਹ ਭਾਸ਼ਾ ਵਰਤਦਾ ਲੋਕਾਂ ਬਾਰੇ ਹੈ।
ਫਿਰ ਗੱਲ ਕਰ ਲਓ ਉਹਦੇ ਨਾਲ, ਗੱਲ ਕਰ ਉਹਦੇ ਨਾਲ।
ਨਹੀਂ, ਅਸੀਂ ਉਹਦੇ ਨਾਲ ਕਿਉਂ ਕਰੀਏ? ਤੁਸੀਂ MLA ਸਾਡੇ ਹੋ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ।
ਜੇ ਤਾਂ ਯਾਰ ਨਹੀਂ, ਜੇ ਤਾਂ ਮੈਂ ਕੋਈ ਤੁਹਾਡੇ ਖਿਲਾਫ ਬੋਲਣਾ ਜਾਂ ਕੋਈ ਹੋਰ।
ਨਹੀਂ, ਤੁਸੀਂ ਵੀ ਪਹਿਲਾਂ ਬਹੁਤ ਜ਼ੋਰ ਲਾ ਹਟੇ, ਹੁਣ ਹੀ ਤੁਸੀਂ ਠੀਕ ਆਏ ਹੋ।
ਹਾਂ, ਕੌਣ
ਤੁਸੀਂ ਵੀ ਕਿਹਾ ਵੀ ਵਿਹਲੇ ਆ ਤਾਂ ਤੁਰੇ ਫਿਰਦੇ ਆ, ਇਹਨਾਂ ਨੇ ਤਾਂ ਬੇੜਾ ਗਰਕ ਕਰਤਾ। ਤੁਹਾਡੀਆਂ ਸਟੇਟਮੈਂਟਾਂ ਸਾਰੀਆਂ ਆਰ ਰਿਕਾਰਡ ਪਈਆਂ, ਠੀਕ ਹੈ। ਤੀਜਾ ਸਭ ਤੋਂ ਵੱਡਾ ਮਸਲਾ ਆਪਣਾ ਬਠਿੰਡੇ ਦਾ ਬੱਸ ਅੱਡੇ ਦਾ।
ਯਾਰ ਇਹ ਮਸਲਾ ਜਿਹੜੀ ਜੀ ਹੁਣ ਕੋਈ ਬੰਦਾ ਕਹਦੇ ਵੀ ਭਾਈ ਚੱਲ ਉਹ ਲੈ ਗਿਆ, ਮਾਫੀ ਦਿਓ, ਠੀਕ ਹੈ, ਉਹਦੀ ਤਾਂ ਦੁਬਾਰਾ ਗੱਲ ਕਰਨ ਦੀ ਲੋੜ ਹੀ ਨਹੀਂ ਹੁੰਦੀ ਯਾਰ।
ਚਲੋ ਇਹ ਸਾਡੀ ਇਹ ਸਾਡੀ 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 ਸਰ, ਇੱਕ ਆਪਣਾ ਬਠਿੰਡੇ ਵਾਲੇ ਬੱਸ ਅੱਡੇ ਦਾ ਮਸਲਾ, ਉਹ ਆਪਣਾ ਬਠਿੰਡੇ ਦਾ 7 ਕਿਲੋਮੀਟਰ ਦੂਰ ਜਾ ਰਿਹਾ।
ਹਾਂ ਹਾਂ ਹੂੰ
ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ ਹੋ, ਤੁਸੀਂ ਇਹ ਕਹੋ ਵੀ ਐਸ ਬੱਸ ਅੱਡੇ ਦੇ ਨਾਲ ਜਾਣ ਸਾਡੇ ਇਲਾਕੇ ਦੇ ਲੋਕਾਂ ਨੂੰ ਪ੍ਰੋਬਲਮ ਆਊਗੀ,
ਹਾਂ, ਮੈਂ ਤੁਹਾਨੂੰ ਦੱਸਾਂ ਵੀ ਮੈਂ ਵਿਧਾਨ ਆਹ ਸੀਐਮ ਸਾਹਿਬ ਨੂੰ ਮੈਂ ਲਿਖ ਕੇ ਦਿੱਤਾ ਹੋਇਆ ਵੀ ਉੱਥੇ ਨਹੀਂ ਜਾਣਾ ਚਾਹੀਦਾ, ਵੀ ਆਹ ਉਰਲੇ ਪਾਸੇ ਆਪਣੇ ਪਈ ਹੈ।
ਤੇ ਤੁਸੀਂ ਆਪਣੇ ਵਾਲੇ MLA ਨੂੰ ਸਮਝਾਓ ਨਾ, ਉਹਨੂੰ ਕਹੋ ਵੀ ਤੁਸੀਂ ਗਲਤ ਕਰ ਰਹੇ ਹੋ।
ਕਿਹੜੇ ਨੂੰ ਮੈਂ ਜ਼ਿਆਦਾ ਅੱਡੋ ਅੱਡੀ ਪਾਓ ਤਾਂ ਹੁਣ ਨਾਲ ਵੀ ਲੜੇ ਸਾਡੇ।
ਹਾਂਜੀ ਵੀਰੇ, ਇਸ ਚੀਜ਼
ਹਾਂ,
ਸਰ, MLA ਸਾਹਿਬ ਤਾਂ ਕਹਿੰਦੇ ਬਾਹਰ ਜਾਣਾ
ਦਾ ਸਾਨੂੰ ਵੀ ਦੁੱਖ ਹੈ ਨਾ।
ਅਸੀਂ ਇਹਦਾ
ਚਾਹੀਦਾ, ਸ਼ਹਿਰ 'ਚ ਟ੍ਰੈਫਿਕ ਜ਼ਿਆਦਾ ਹੁੰਦਾ ਹੈ।
ਨਹੀਂ, ਇਸ ਦਾ ਸਾਨੂੰ ਵੀ
MLA ਸਾਹਿਬ ਤਾਂ ਕਹਿੰਦੇ ਬਾਹਰ
MLA ਸਾਹਿਬ ਤਾਂ
ਦੁੱਖ ਹੈ, ਬੱਸ ਸਟੈਂਡ ਦਾ
ਜਾਣਾ ਚਾਹੀਦਾ।
ਕਹਿੰਦੇ ਜਾਣਾ ਚਾਹੀਦਾ ਜੀ।
ਸਾਨੂੰ ਵੀ ਦੁੱਖ ਹੈਗਾ। ਦੱਸੋ, ਅਸੀਂ ਨਹੀਂ ਕਿਤੇ ਜਾਣਾ, ਸਾਡੇ ਬੱਚਿਆਂ ਨੇ ਨਹੀਂ ਜਾਣਾ, ਸਾਡੇ ਬੱਚੇ ਨਹੀਂ ਪੜ੍ਹਦੇ ਹੈਗੇ।
ਯਾਰ ਇਹ ਤਾਂ ਹੁਣ ਲੋਕਾਂ ਵੱਲ ਦੇਖਣਾ ਪੈਂਦਾ ਨਾ, ਟ੍ਰੈਫਿਕ ਦਾ ਜਿਵੇਂ ਪੁਲ ਵੀ ਬਣਾਇਆ ਜਾ ਸਕਦਾ ਹੈ।
ਨਹੀਂ ਸਰ, ਮੈਂ ਉਹੀ ਗੱਲ ਕਰਦਾ ਨਾ, ਇੱਕ ਤਾਂ ਇਹ ਦੱਸੋ ਵੀ ਚਲੋ ਤੁਸੀਂ ਇਹ ਚਲੋ
ਆਹ ਮੈਂ ਤਾਂ ਤੁਹਾਨੂੰ ਦਿਖਾ ਸਕਦਾ ਸੀਐਮ ਨੂੰ ਮੈਂ ਤਾਂ ਲਿਖ ਕੇ ਭੇਜਿਆ ਵੀ ਇਹ ਜਾਣਾ ਨਹੀਂ ਚਾਹੀਦਾ।
ਬਾਈ, ਤੁਸੀਂ ਪਹਿਲਾਂ ਗੱਲ ਸੁਣ ਲਿਆ ਕਰੋ, MLA ਸਾਹਿਬ ਨੂੰ ਗੱਲ ਵੀ ਪੂਰੀ ਕਰ ਲਿਆ ਕਰੋ, ਸਵਾਲ ਪੁੱਛਣ ਨੂੰ ਜਵਾਬ ਤਾਂ ਲੈ ਲਓ ਨਾ।
ਤੁਸੀਂ ਕੋਈ ਗੱਲ ਨਹੀਂ, ਗੱਲ ਕਰਦੇ ਆ।
ਤੁਸੀਂ ਰੋਕ ਦਿੰਦੇ।
MLA ਸਾਹਿਬ ਤੁਹਾਡੇ ਨਾਲ ਸਿਆਣੇ ਹੋਣਗੇ।
ਚੱਲ ਚੱਲ ਭੱਜ ਜਾ।
MLA ਕੋਈ ਜਾਣਦੇ ਨਹੀਂ ਵੀ ਸਾਨੂੰ ਜਾਣਦੇ ਨਹੀਂ, ਅਸੀਂ ਪਰਿਵਾਰਕ ਤੌਰ ਤੇ MLA ਨੂੰ ਚੰਗੀ ਤਰ੍ਹਾਂ ਜਾਣਦੇ ਆ।
ਉਹ ਯਾਰ ਪਰਿਵਾਰਕ ਤੌਰ ਤੇ ਹੀ ਹੈ, ਮੈਂ ਜਿਹੜਾ ਹਾਂ ਹਾਂ
ਤੁਸੀਂ MLA ਸਾਹਿਬ, ਇੱਕ ਤਾਂ ਸਾਨੂੰ ਇਹ ਬੇਨਤੀ ਆ ਵੀ ਜਿਹੜਾ ਤੁਸੀਂ ਕਿਹਾ ਸੀ ਵੀ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ, ਇੱਕ ਤਾਂ ਉਹਦੀ ਬੇਨਤੀ ਵੀ ਕਦੋਂ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਠੀਕ ਆ।
ਹੂੰ ਹੂੰ
ਇੱਕ ਜਿਹੜਾ MSP ਵਾਲਾ, ਦੋ ਮੁੱਦੇ ਆ, ਇਹ ਤੇ ਤੁਸੀਂ ਦੱਸੋ ਵੀ ਕੀ ਕਰਾਂਗੇ।
ਹੂੰ ਇਹ ਹੁਣ MSP ਜਿਹੜਾ ਹੈਗਾ, ਇਹ ਤਾਂ ਹੁਣ ਮਤਲਬ ਸੈਂਟਰ ਸਰਕਾਰ ਦਾ ਮਸਲਾ ਹੁੰਦਾ,
ਅੱਛਾ, ਠੀਕ ਆ, ਉਹ ਸੈਂਟਰ ਸਰਕਾਰ ਨੇ ਦੇਣੀ ਹੁੰਦੀ ਐਮਐਸਪੀ, ਠੀਕ ਆ, ਜਾਣੀ ਕਿ ਉਹ MSP ਆ ਜਿਹੜੀ।
ਅਸੀਂ ਤਾਂ ਕਹਿਣਾ ਹੀ ਹੈ ਸੈਂਟਰ ਸਰਕਾਰ ਨੇ ਦੇਣੀ ਹੁੰਦੀ ਹੈ। ਜਾਣੀ ਕਹਿਣਾ ਹੁੰਦਾ ਸਰਕਾਰ ਨਹੀਂ ਖੜਦੀ, ਮਾਨ ਸਾਹਿਬ ਦੇ ਹੱਕਾਂ ਦੀ ਗੱਲ ਨਹੀਂ ਕਰਦਾ, ਮਾਨ ਸਾਹਿਬ ਤੁਹਾਡੇ ਹੱਕਾਂ ਦੀ ਗੱਲ ਕਰ ਰਹੇ ਆ ਵੀ ਤੁਹਾਡੇ ਨਾਲ ਖੜੇ ਹਾਂ ਅਸੀਂ।
ਅੱਛਾ, ਨਹੀਂ ਇਹ।
सबसे बड़ा अनाउंसमेंट जो मेरे दिल को छू गया वो था मूंगी के ऊपर जो MSP देने का कार्यक्रम। हमारा सपना है और मैं समझता हूँ ये सपना जल्दी।
पूरा होगा। जो किसानों का सपना है कि एक एक फसल के ऊपर सरकार MSP दे। ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ 22 ਦੀਆਂ 22 ਫਸਲਾਂ ਤੇ MSP ਦਿਓ, ਨਹੀਂ ਤਾਂ ਫਿਰ
ਤੇ ਫਿਰ ਹੁਣ ਤੁਹਾਡੇ ਹੱਕ ਦੀ ਗੱਲ ਹੀ ਕਰੀਏ।
ਨਹੀਂ ਨਹੀਂ, ਸੁਣ ਲਓ ਸਰ, ਸਰ ਸੁਣ ਲਓ, ਪੂਰੇ ਸੁਣ ਲਓ, ਇੱਕ ਮਿੰਟ।
MSP ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ, ਜਿਹੜੀ ਫਸਲ ਇੱਕ ਵਾਰ ਮੰਡੀ 'ਚ ਆ ਗਈ ਉਹ ਸਰਕਾਰ ਦੀ ਹੋਊਗੀ, ਤਾਂ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ। ਕਿਸਾਨ ਨੂੰ ਉਹਦਾ ਇੱਕ ਇੱਕ ਦਾਣੇ ਦਾ ਪੈਸਾ ਮਿਲੂਗਾ। ਇਹ ਸਾਡੇ ਕੋਲ ਰੋਡ ਮੈਪ ਬਣਿਆ ਪਿਆ।
ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ, ਘੰਟੇ ਬਾਅਦ ਸਾਨੂੰ ਦਿਓ, ਆਮ ਆਦਮੀ ਪਾਰਟੀ ਦੀ ਸਰਕਾਰ।
ਆ ਬੀਬੀ ਭਾਲ ਕੇ ਲਿਆਓ।
ਤੁਸੀਂ ਆਪਣੀ ਗੱਲ ਕਰੋ ਜਿਹੜੀ ਹੈਗੀ।
ਨਹੀਂ, ਤੁਸੀਂ ਸਰ, ਤੁਸੀਂ ਮੇਰੀ ਗੱਲ ਤਾਂ ਸੁਣੋ ਨਾ ਵੀ ਆਹ ਤੁਹਾਡੀ ਪਾਰਟੀ ਚੋਣਾਂ ਤੋਂ ਪਹਿਲਾਂ ਕਹਿ ਰਹੀ ਹੈ ਵੀ 5 ਮਿੰਟਾਂ 'ਚ MSP ਦੇਵਾਂਗੇ। ਕੈਪਟਨ ਕੁਰਸੀ ਛੱਡੇ।
ਯਾਰ ਹੁਣ ਫਿਰ
ਤੁਹਾਡੀ ਸਰਕਾਰ ਨੂੰ, ਸਰ ਮੇਰੀ ਤਾਂ ਗੱਲ ਸੁਣੋ, ਤੁਹਾਡੀ ਸਰਕਾਰ ਨੂੰ 3 ਸਾਲ ਹੋ ਗਏ।
ਅੱਡੋ ਅੱਡੀ ਕਿਸੇ ਦੇ ਉਹ ਹੁੰਦੇ ਆ ਯਾਰ।
ਨਹੀਂ, ਫਿਰ ਜਲਦਬਾਜ਼ੀ ਨਾ ਨਾ ਕਰਿਆ ਕਰਨ। ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ। ਆਹ ਖੜਾ ਕਿਸਾਨ, ਇਹਦੀ ਗਾਂ ਮਰੀਆਂ, ਪਸ਼ੂ ਮਰੀਆਂ, ਦੱਸੋ ਕਿੱਥੇ ਮੁਆਵਜ਼ਾ ਦਿੱਤਾ? ਇੱਕ ਵਾਰਾਂ ਤਾਂ ਤੁਸੀਂ ਸਰਕਾਰ ਕਹਿੰਦੇ ਵੀ ਭਾਈ ਅਸੀਂ ਦੇਵਾਂਗੇ ਮੁਆਵਜ਼ਾ। ਜੇ ਬੰਦਾ ਮਾਂ ਪਿਓ ਕੋਲੇ ਨਾ ਜਾ ਕੇ ਰੋਊਗਾ, ਕਿਹਦੇ ਕੋਲੇ ਜਾਊਗਾ?
ਚੱਲ ਤੁਹਾਡੀ ਜਿਹੜੀ ਮੰਗ ਹੈਗੀ ਆ, ਅਸੀਂ ਗਾਹਾਂ ਰੱਖ ਦਿਆਂਗੇ, ਪੰਜਾਬ ਸਰਕਾਰ ਕੋਲੇ ਹੋ ਜਾਊ।
ਇੱਕ ਤਾਂ ਸਾਡੀ ਮੰਗ ਇਹ ਹੈ ਵੀ ਜਿਹੜਾ MSP ਦਾ ਉਹ ਸਰਕਾਰ ਆਪ ਦੇਵੇ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਠੀਕ ਆ। ਦੂਜਾ ਫਿਰ ਆ ਜਿਹੜੀਆਂ ਬੀਬੀਆਂ ਖੜੀਆਂ, ਇਹਨਾਂ ਨਾਲ ਪੰਗਾ ਪੈ ਜਾਂਦਾ।
1000 ਰੁਪਇਆ।
ਇਹ ਹਜ਼ਾਰਾਂ ਦਾ ਨਹੀਂ,
ਤੂੰ ਤਾਂ ਪਤਾ ਆਪ ਹੀ ਸਮਝ ਗਿਆ, ਸਾਨੂੰ ਆਖਣ ਦੀ ਲੋੜ।
ਪੈਨਸ਼ਨ ਵਾਲਾ ਜਿਹੜਾ ਆਪਣੀ ਸਰਕਾਰ ਨੇ ਕਿਹਾ ਵੀ ਅਸੀਂ 2500 ਰੁਪਇਆ ਦੇਵਾਂਗੇ।
ਹਾਂ, ਦੇਵਾਂਗੇ।
ਕਦੋਂ ਦਿਓਗੇ?
ਜਦੋਂ ਵੋਟਾਂ ਲੈਣ।
ਇੱਧਰ ਆ ਜਾਓ, ਇੱਧਰ ਨੇੜੇ ਆ ਜਾਓ ਮਾੜਾ ਜਿਹਾ। ਨੇੜੇ ਆ ਜਾਓ, ਨੇੜੇ ਆ ਕੇ ਗੱਲ ਕਰੋ। ਨੇੜੇ ਆ ਕੇ ਗੱਲ ਕਰੋ।
ਅਸੀਂ ਉਹਦੇ ਨਾਲ ਨਹੀਂ ਤੁਰੇ ਨਾ, ਸਾਡੇ ਗਿੱਟੇ ਗੋਡੇ ਦੁਖਦੇ, ਅਸੀਂ ਤਾਂ ਨਾਲ ਖੇਤਾਂ 'ਚ ਵੀ ਗਏ, ਅਸੀਂ ਇੰਨਾ ਕੰਮ ਕੀਤਾ ਸੀ। ਸਾਨੂੰ ਕਹਿੰਦੇ ਤੁਸੀਂ ਬਸ ਕਾਪੀਆਂ ਤੇ ਰੱਖੋ, ਸਾਡੇ 1000 ਰੁਪਿਆ ਵੀ ਆ ਗਿਆ, ਸਾਨੂੰ 2500 ਪੈਨਸ਼ਨ। ਸਾਨੂੰ ਆ ਦੱਸੋ ਉਹ ਕਿੱਧਰ ਗਈ?
ਨਹੀਂ ਸਰ, ਤੁਸੀਂ ਮੈਨੂੰ
ਉਹ ਕਿੱਧਰ ਗਈ? ਤੁਹਾਡੇ ਨਾਲ ਤੁਹਾਡਾ ਸਾਥ ਅਸੀਂ ਨਹੀਂ ਦਿੱਤਾ ਸੀ।
ਤੁਸੀਂ ਮੈਨੂੰ ਖੜੋ, ਇੱਕ ਇੱਕ ਮਿੰਟ ਖੜੋ।
ਹੁਣ ਇਹ
ਇੱਕ ਮਿੰਟ ਸਰ, ਇੱਕ ਮਿੰਟ।
ਉਹਦੀ ਪੈਸੇ ਤੋਂ ਹੁਣ ਪੈਸੇ ਕਿੱਧਰ ਗਏ? ਕਿਉਂ ਝੂਠ ਮਾਰੇ ਸੀ ਲੋਕਾਂ ਨਾਲ?
ਅਸੀਂ ਇਹਨਾਂ ਦਾ ਇੰਨਾ
ਕੋਈ 1000 ਰੁਪਏ ਤੇ ਨਹੀਂ ਸਰਕਾਰ ਦੇ ਤੇ ਬੈਠੇ, ਕੋਈ ਭੁੱਖੇ ਨਹੀਂ ਮਰਦੇ ਲੋਕ। ਵੋਟਾਂ ਕਿਉਂ ਵੋਟਾਂ ਲੈਂਦੇ?
ਸਾਰਿਆਂ ਨੂੰ ਹੀ ਆਉਣੇ।
ਹੁਣ ਲੈ ਲਿਓ। ਨਹੀਂ, ਤੁਸੀਂ ਹੁਣ 27 ਦੇ ਵਿੱਚ ਜਿੱਤ ਕੇ ਦਿਖਾਇਓ। ਲੋਕਾਂ ਨੇ ਜਿਤਾਇਆ ਸੀ ਨਾ, ਝੂਠ ਮਾਰੇ ਸੀ, ਸਾਰੇ ਝੂਠ ਤੁਹਾਡੇ ਮੂਹਰੇ ਆਉਣਗੇ।
ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਐਂ ਦੱਸੋ, ਇੱਕ ਮਿੰਟ ਗੱਲ ਸੁਣੋ।
ਹੁਣ 5 ਸਾਲਾਂ ਯੋਜਨਾ ਬਣਦੀ ਹੈ ਵੀ ਉਹ ਜਿਹੜਾ ਕੰਮ ਹੁੰਦਾ 5 ਸਾਲਾਂ।
ਤੁਸੀਂ ਸਰ ਮੈਨੂੰ ਐਂ ਦੱਸੋ ਵੀ ਕਣਕ ਮੱਚ ਗਈ ਲੋਕਾਂ ਦੀ।
ਹਾਂ, ਉੱਥੇ ਕਿਸਾਨ
CM ਨੇ ਇੱਕ ਲਫ਼ਜ਼ ਨਹੀਂ ਬੋਲਿਆ।
ਹੁਣ ਸਕੂਲਾਂ ਦੇ ਵਿੱਚ MLA ਆਉਣ ਲੱਗ ਗਏ, ਉੱਥੇ ਜਾਣ, ਕਿਸਾਨਾਂ ਨੂੰ ਦੇਣ ਪੈਸੇ।
ਦੱਸੋ। ਤੁਸੀਂ ਦੇਖੋ, ਦੇਖੋ, ਆਪਣਾ ਸਰ MLA, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਕੁਆਲੀਫਿਕੇਸ਼ਨ ਪੜ੍ਹੇ ਹੋਏ ਹੋ ਵਾਧਾ, ਸਾਰਾ ਯੋਗਤਾ ਤੁਹਾਡੀ ਆ।
ਲੋਕਾਂ ਨੇ ਲੋਕਾਂ ਦੀ ਮਦਦ ਕਰੀ ਆ।
MLA ਦਾ ਕੰਮ ਹੁੰਦਾ ਉੱਥੇ ਵਿਧਾਨ ਸਭਾ 'ਚ ਕਾਨੂੰਨ ਬਣਾਉਣਾ। MLA ਦਾ ਕੰਮ ਖੇਤਾਂ 'ਚ ਨਹੀਂ ਹੈ ਨਾ, ਜਾ ਸਕਦਾ, ਪਰ ਉੱਥੇ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਦਾ ਤਾਂ ਪੁਰਾਣਾ ਚੱਲੀ ਜਾਂਦਾ।
ਨਹੀਂ, MLA ਜਦੋਂ ਹੁਣ ਸਕੂਲ ਦੇ ਵਿੱਚ ਆ ਸਕਦਾ, ਕਿਸੇ ਸੱਥ ਦੇ ਵਿੱਚ ਆ ਕੇ ਵੀ ਲੋਕਾਂ ਨਾਲ ਖੜ ਸਕਦਾ, ਕਿਸਾਨਾਂ ਨਾਲ। ਕਣਕਾਂ ਮੱਚ ਗਈਆਂ ਕਿਸਾਨਾਂ ਦੀਆਂ, ਲੋਕਾਂ ਨੇ ਪੈਸੇ ਦਿੱਤੇ ਆ, ਕਿਹੜੀ ਸਰਕਾਰ ਨੇ ਪੈਸੇ ਦਿੱਤੇ ਆ? ਉਦੋਂ ਕਿੱਧਰ ਸਰਕਾਰ ਮਰੀ ਹੋਈ ਸੀਗੀ ਆਮ ਪਾਰਟੀ ਦੀ?
ਠੀਕ ਹੈ ਨਾ, ਲੋਕਾਂ ਦੀਆਂ ਸਮੱਸਿਆ 27 ਦੇ ਵਿੱਚ, 27 ਦੇ ਵਿੱਚ ਜਿਹੜਾ ਕੁਝ ਪਹਿਲਾਂ ਵਾਲਿਆਂ ਨੇ ਕਰਿਆ, ਤੁਸੀਂ ਇਹ ਕਹਿੰਦੇ ਵੀ ਪਹਿਲਾਂ ਵਾਲਿਆਂ ਨੇ ਕਰਿਆ ਸੀ, ਲੋਕਾਂ ਨੇ ਸੋਨੂੰ ਲੈ ਕੇ ਆਂਦਾ ਸੀ ਨਾ, ਪਹਿਲਾਂ ਵਾਲਿਆਂ ਨੇ ਕੀਤਾ ਸੀ, ਉਹਨਾਂ ਨੇ ਭੁਗਤ ਲਿਆ।
ਹੁਣ ਲੈ ਲੈਣ।
ਠੀਕ ਆ, ਨਸ਼ੇ ਦੇ
ਚੀਜ਼ ਵੰਡਦੇ ਆ, ਆਮ ਪਾਰਟੀ ਜਾ ਕੇ ਉੱਤੇ ਮੂਹਰੇ ਖੜੀ ਹੁੰਦੀ ਆ, ਅਕਾਲੀਆਂ ਦੀ ਕਣਕ ਬਣਾਈ ਹੋਈ ਆ, ਕਾਰਡ ਅਕਾਲੀਆਂ ਦੇ ਬਣੇ ਹੋਏ ਆ। ਜਿਹੜੇ ਆ ਚੁੱਲ੍ਹੇ ਵੰਡੇ ਅਕਾਲੀਆਂ ਨੇ ਵੰਡੇ ਆ, ਕਿਹੜੇ ਵੰਡੇ ਆ ਤੁਸੀਂ ਚੁੱਲ੍ਹੇ ਵੀ? ਉੱਥੇ ਜਾ ਕੇ ਤੁਸੀਂ ਆਪਦੀਆਂ ਫੋਟੋਆਂ ਲਵਾਉਣ ਬਹਿ
ਸਰ, ਮੈਨੂੰ ਤੁਸੀਂ ਐਂ ਦੱਸੋ, ਤੁਸੀਂ MLA ਸਾਹਿਬ, ਤੁਸੀਂ ਮੈਨੂੰ ਐਂ ਦੱਸੋ, ਸ਼ਰਾਬ ਨਾਲ ਬੰਦੇ ਮਰੇ ਆ, ਇੱਕ ਮਿੰਟ ਖੜੋ, ਇੱਕ ਮਿੰਟ, ਸ਼ਰਾਬ ਨਾਲ ਬੰਦੇ ਮਰੇ ਆ। ਜਦੋਂ ਕੈਪਟਨ ਦੀ ਸਰਕਾਰ ਸੀ, ਭਗਵੰਤ ਮਾਨ ਇਹ ਕਹਿੰਦੇ ਵੀ 302 ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ। ਸ਼ਰਾਬ ਕਿਹਦੇ ਨਾਲ ਵਿਕਦੀ ਆ? ਪੁਲਿਸ ਦੀ, ਇੱਕ ਮਿੰਟ, ਪੁਲਿਸ ਦੀ ਮਿਲੀ ਭੁਗਤ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਤੇ MLA ਦਾ ਹੱਥ।
ਸ਼ਰਾਬ ਆਪ ਪੀਂਦਾ।
ਹੁਣ ਉੱਥੇ ਜਿਹੜੇ 24 ਲੋਕ ਮਰੇ ਆ, 307 ਦਾ ਪਰਚਾ ਮੁੱਖ ਮੰਤਰੀ ਤੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਜੇ ਉਹ ਆਪ ਕਹਿੰਦਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਹੋਣਾ ਚਾਹੀਦਾ, ਹੁਣ ਪਰਚਾ ਉਸ ਤੇ ਹੋਣਾ ਚਾਹੀਦਾ। ਫਿਰ ਸਰਕਾਰ ਤੁਹਾਡੀ, ਪੁਲਿਸ ਤੁਹਾਡੀ, ਤੁਹਾਡੇ ਮਹਿਕਮਿਆਂ ਦੇ ਹੋਣ ਦੇ ਬਾਵਜੂਦ ਜਿਹੜੀ ਧੜਾ ਧੜ ਸ਼ਰਾਬ ਵਿਕਦੀ ਆ, ਉਹ ਕਿਵੇਂ ਵਿਕਦੀ ਆ?
ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਹਾਡੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਊਗੀ। ਮੇਰਾ ਖਿਆਲ 50-50 ਲੱਖ ਰੁਪਈਆ ਉਹਨਾਂ ਨੂੰ ਦਿੱਤਾ।
ਨਹੀਂ, ਇਹ CM ਇਹ ਕਹਿੰਦਾ ਸੀ ਵੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਆ ਵੀ ਉਹ ਮੇਰੇ ਕੋਲ ਹੈਗੀ ਹੈ ਜਿਹੜੀ ਗੱਲ ਆਪਾਂ ਕਰ ਲੈਂਦੇ, ਦੁਬਾਰੇ ਕਰ ਲੈਂਦੇ ਆਪਾਂ ਜੇ ਠੀਕ ਹੈ ਨਾ?
ਉਹ ਯਾਰ ਇਹ ਤਾਂ ਗੱਲ ਆ।
ਤੁਸੀਂ ਇਹ ਨਾ ਕਰੋ, ਤੁਸੀਂ ਜੇ ਹੁਣ ਮੰਨ ਲਾ ਉਹਨਾਂ ਨੂੰ ਤੁਸੀਂ 10 ਲੱਖ ਰੁਪਏ ਮੁਆਵਜ਼ਾ ਦੇਤਾ, ਜਿਹੜੀ ਬੀਬੀ ਤੇ ਡਰੋਨ ਰਾਹੀਂ ਹਮਲਾ ਹੋ ਕੇ ਉਹ ਮਰ ਗਈ, ਉਹਨੂੰ ਦਿੱਤਾ ਤੁਸੀਂ 5 ਲੱਖ ਰੁਪਏ। ਇਹ ਕਿਹੜੀ ਪਾਲਿਸੀ ਹੈ ਸਰਕਾਰ ਦੀ? ਤੁਸੀਂ ਘੱਟ ਤੋਂ ਘੱਟ ਲੀਗਲ ਤੌਰ ਤੇ ਵੀ ਜਿਹੜਿਆਂ ਨੇ ਹੱਥ ਉਹਦੇ ਵਿੱਚ ਕਿਹੜੇ ਕਿਹੜਿਆਂ ਦੇ ਆ।
ਤੁਹਾਡਾ ਇਹ ਤੁਸੀਂ ਮੈਨੂੰ ਦੇ ਦਿਓ ਲਿਖ ਕੇ ਆਹ, ਤੇ ਮੈਂ ਤੁਹਾਡੀ ਗੱਲ ਗਾਹਾਂ ਪਹੁੰਚਾ ਦੂੰ। ਮੇਰੇ ਕੋਲ ਤਾਂ ਆਹੀ ਗੱਲ
ਚਲੋ, ਤੁਸੀਂ ਨਸ਼ਿਆਂ ਦਾ ਪ੍ਰਚਾਰ ਸ਼ੁਰੂ ਕੀਤਾ, ਨਸ਼ਾ ਵਿਰੁੱਧ ਯੁੱਧ।
ਹਾਂ।
ਖੜ ਜਾਓ ਇੱਕ ਮਿੰਟ, ਉਹ ਤੁਹਾਡੀ ਬੀਬੀ ਦਾ ਕੀ ਬਣਿਆ ਥਾੜਾ ਵਾਲੀ ਦਾ?
ਉਹ ਫਿਰ MLA ਦੇ ਉਹਦੀ ਪਿੰਡ ਦੀ ਕੁੜੀ ਸੀਗੀ, ਤਾਂ ਨਹੀਂ ਘਰ ਢਾਇਆ ਗਿਆ।
ਸਾਡੇ ਪਿੰਡ ਦੀ ਕੁੜੀ।
ਘਰ ਕਿਉਂ ਨਹੀਂ ਢਾਇਆ ਵੀਰ ਜੀ? ਤੁਸੀਂ ਇਹ ਸਵਾਲ ਦੱਸੋ ਸਾਨੂੰ।
ਤੁਸੀਂ ਮੈਨੂੰ ਸਾਰਾ
ਕਿਵੇਂ ਘਰ ਢਾਹ ਦੇ ਜਾ ਜਾ ਕੇ?
ਜੇਲ੍ਹ 'ਚ ਭੇਜਤੀ ਹੁੰਦਾ ਅਕਸਰ ਜੱਜ ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਸਾਰੇ ਪ੍ਰੈਸ ਵਾਲੇ ਸੁਣ ਲਓ, MLA ਸਾਹਿਬ ਕਹਿੰਦੇ ਵੀ ਕੋਰਟ ਦਾ ਫੈਸਲਾ, ਤੁਸੀਂ ਚਾਰਜ ਸ਼ੀਟ ਪੇਸ਼ ਕਿਉਂ ਨਹੀਂ ਕਰੀ ਪੁਲਿਸ ਨੇ ਤੁਹਾਡੀ ਨੇ?
ਲੋਕਾਂ ਨੇ ਘਰ ਪੱਟ
ਲੋਕਾਂ ਦੇ ਘਰ ਢਾਹ ਦਿਓ। ਤੁਹਾਡੀ ਬੀਬੀ ਨੇ ਨਸ਼ੇ 'ਚ ਫੜੀ ਗਈ ਆ ਤੇ ਉਹਦਾ ਚਲਾਨ ਪੇਸ਼ ਕਿਉਂ ਨਹੀਂ ਕੀਤਾ ਪੁਲਿਸ ਨੇ? ਤੇ ਜ਼ਮਾਨਤ ਤੁਹਾਡੀ ਪੁਲਿਸ ਨੇ ਦਵਾਈ ਆ ਤੇ ਤੁਹਾਡੀ ਪੁਲਿਸ ਦੇ ਵਿੱਚ ਹੱਥ ਆ। ਤੁਸੀਂ ਕਹਿੰਦੇ ਰਹੇ ਹੋ ਨਾ ਅਕਾਲੀਆਂ ਦੀ ਸਰਕਾਰ ਵੇਲੇ ਵੀ ਸਾਰੇ ਨਸ਼ਾ ਵੇਚਦੇ ਆ। ਅੱਜ ਤੁਸੀਂ ਸਹੁੰ ਉਠਾ ਕੇ ਦੱਸੋ, ਤੁਹਾਡੇ ਹਲਕੇ ਦੇ ਵਿੱਚ ਜਿੰਨੇ ਲੋਕ ਨਸ਼ਾ ਵੇਚਦੇ ਆ, ਤੁਸੀਂ ਉਹਨਾਂ ਤੋਂ ਕਿੰਨਾ ਕਮਿਸ਼ਨ ਲੈਂਦੇ ਹੋ?
ਜਦ ਮੈਂ ਕਿਹੜੇ ਕਮਿਸ਼ਨ?
ਤੁਸੀਂ ਲੈਂਦੇ ਨਹੀਂ ਨਾ?
ਮੈਂ ਨਾ।
ਨਹੀਂ, ਇੱਕ ਮਿੰਟ ਸੁਣ ਲਓ।
ਮੈਂ ਤੁਹਾਨੂੰ ਦੱਸਦਾ।
ਨਹੀਂ, ਨਹੀਂ, ਤੁਸੀਂ ਇਹ ਮੈਂ ਤੁਹਾਡੀ ਗੱਲ
ਤੁਸੀਂ ਐਂ ਦੱਸੋ ਵੀ ਕਿਹੜੇ ਕਿੱਥੇ ਬੰਦਾ ਕੋਈ ਗੁਰਦੁਆਰੇ।
ਨਹੀਂ, ਮੈਂ ਤੁਹਾਡੀ ਗੱਲ ਤੇ ਤੁਹਾਨੂੰ ਇਸੇ ਤੇ ਲਿਆਉਣਾ ਚਾਹੁੰਦਾ, ਮੈਂ ਇਸੇ ਤੇ ਲਿਆਉਣਾ। ਭਗਵੰਤ ਮਾਨ ਇਹ ਕਹਿੰਦਾ ਸੀ ਵੀ ਅਕਾਲੀਆਂ ਦੀ ਸਰਕਾਰ ਵੇਲੇ, ਕੈਪਟਨ ਦੀ ਵੇਲੇ ਵੀ ਸਾਰੇ MLA ਰਲੇ ਵੇ ਆ। ਬੇਅਦਬੀ ਦੇ ਮਾਮਲੇ ਤੇ ਵੀ ਉਹ ਇਹ ਕਹਿੰਦਾ ਵੀ ਯਾਰ ਇਹ ਸਾਰੇ ਰਲੇ ਵੇ ਆ, ਇਨਸਾਫ ਨਹੀਂ ਹੋਣ ਦਿੰਦੇ।
ਗਰੀਬਾਂ ਨੇ ਜਵਾਕ ਉਹਨਾਂ ਦੇ ਜਾ ਜਾ ਘਰ ਢਾਹ ਤੇ।
ਧੱਕਾ ਨਾ ਕਰੋ ਸਰ, ਪ੍ਰੈਸ ਖੜੀ ਹੈ, ਧੱਕਾ ਨਾ ਕਰੋ। ਸਾਨੂੰ ਪਤਾ ਸੀ ਓਨੇ ਟਾਈਮ 'ਚ ਗੱਲ ਨਿਬੇੜਨੀ ਆ, ਤੁਹਾਡੇ 'ਚ ਨਹੀਂ ਗਈ ਆ ਮੇਰੀ ਆ। ਤੁਸੀਂ ਇੱਕ ਤਾਂ ਇਹ ਆ ਵੀ ਨਸ਼ਿਆਂ ਬਾਰੇ
ਮੈਂ ਤਾਂ ਕਿਹਾ ਯਾਰ ਵੀ ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਨਸ਼ਿਆਂ ਬਾਰੇ ਸਾਡਾ ਚੱਲ ਰਿਹਾ, ਕੱਲ ਤੋਂ ਫੇਰ ਮੈਂ ਸ਼ੁਰੂ, ਅੱਜ ਤੋਂ ਹੀ ਸ਼ਾਮ ਨੂੰ।
ਤੁਹਾਡੇ ਪਿੰਡ 'ਚ ਨਸ਼ਾ ਮੁਕਤ ਕਰਤਾ?
ਹਾਂਜੀ।
ਤੁਹਾਡੇ ਪਿੰਡ ਕਿੰਨਾ ਤੇ ਧਰਨਾ ਚੱਲਿਆ, ਤੁਸੀਂ ਕਿਉਂ ਨਾ ਸਾਥ ਦਿੱਤਾ?
ਕਿਉਂ ਨਹੀਂ ਸਾਥ ਦਿੱਤਾ? ਮੈਂ ਤਾਂ ਆਪ ਮੈਂ ਉੱਥੇ ਬਹਿੰਦਾ ਰਿਹਾ।
ਬਹੁਤ ਵਿਕਦਾ ਉੱਥੇ ਚੱਕਾਂ ਦੇ ਵਿੱਚ।
ਕਮਾਲ ਦੀ ਗੱਲ ਹੈ।
ਸਾਰੇ ਚੱਕਾਂ 'ਚ ਵੇਚਦਾ, ਤੁਹਾਡੀ ਨਿਗਰਾਨੀ ਦੇ ਵਿੱਚ ਆ, ਤੁਹਾਡੀ ਪੁਲਿਸ ਨੂੰ ਪਤਾ। ਤੁਸੀਂ ਸੱਸੀ ਕਾਂਤ ਆ ਜਿਹੜਾ DIG ਆ, ਜੇਲ੍ਹਾਂ ਦਾ ਮੁਖੀ ਆ, ਉਹਦੀ ਰਿਪੋਰਟ ਕਢਾ ਲਓ, ਘੰਟੇ 'ਚ ਨਸ਼ਾ ਬੰਦ ਕਰ ਲਾਂਗੇ ਆਪਾਂ।
ਕਢਾਓ ਤੁਸੀਂ।
ਨਸ਼ਾ ਬੰਦ ਕਰ ਦੇ।
ਕੋਮਲ ਵਿਜੇ ਪ੍ਰਤਾਪ ਆ, ਉਹਦੀ ਰਿਪੋਰਟ ਲੈ ਲਓ। ਦੇਖੋ ਸਰ, ਤੁਸੀਂ 3 ਸਾਲਾਂ ਦੇ ਵਿੱਚ ਭੁੱਚੋ ਖੁਰਦ ਦੇ ਵਿੱਚ ਪਹਿਲੀ ਵਾਰ ਆਏ ਹੋ, ਠੀਕ ਆ? ਸਾਡੇ ਜਿਹੜਾ 500 ਏਕੜ ਨੂੰ ਰਕਬੇ ਨੂੰ ਪਾਣੀ ਨਹੀਂ ਮਿਲਦਾ, ਉਹਦਾ ਕੀ ਪ੍ਰਬੰਧ ਹੋਊਗਾ? ਡਿਸਪੈਂਸਰੀ ਆ, ਤੁਸੀਂ ਮੈਨੂੰ ਇਹ ਦੱਸੋ ਵੀ ਖੇਤੀਬਾੜੀ ਦਫ਼ਤਰ ਤੋਂ ਡਿਸਪੈਂਸਰੀ ਤਾਂ ਬਣ ਸਕਦੀ ਹੈ, ਡਿਸਪੈਂਸਰੀ ਤੋਂ ਖੇਤੀਬਾੜੀ ਦਫ਼ਤਰ ਬਣ ਸਕਦਾ? ਤੁਹਾਡੀ ਪਾਰਟੀ ਦੇ ਵਰਕਰਾਂ ਨੇ ਜਿਹੜਾ ਪਸ਼ੂਆਂ ਵਾਲਾ
ਡਿਸਪੈਂਸਰੀ ਦਾ ਇਹ ਕਰਤਾ ਥੋੜਾ, ਡਿਸਪੈਂਸਰੀ ਬਣ ਜੂਗੀ।
ਹੁਣ ਤਾਂ ਸਰਪੰਚ ਬਣਾਊਗਾ, ਹੁਣ ਤਾਂ ਲੋੜ।
ਨਹੀਂ ਸਰ, ਅਸੀਂ ਤੁਹਾਨੂੰ ਮੰਗ ਪੱਤਰ ਦੇਖਿਆ, ਤੁਸੀਂ ਡੈਪੂਟੇਸ਼ਨ ਤੌਰ ਤੇ ਡਾਕਟਰ ਭੇਜਿਆ, ਤੁਹਾਡੇ ਵਰਕਰਾਂ ਨੇ ਉਹਨੂੰ ਡਿਸਪੈਂਸਰੀ ਨੂੰ ਖੇਤੀਬਾੜੀ ਦਫ਼ਤਰ ਬਣਾਤਾ। ਬੈਠਿਆ ਤੁਹਾਡੀ ਮੈਡਮ, ਪੁੱਛ।